ਅੱਛਾ ਅੱਛਾ, ਇਹ ਜਿਹੜੀ ਉਹ ਜਾਂਦੀ ਹੈ।
ਕਿਉਂਕਿ ਭਾਜੀ ਅਸੀਂ ਡਰੇ ਬੜੇ ਸੀਗੇ, ਬਹੁਤ ਜ਼ਿਆਦਾ ਡਰੇ। ਸਾਡੇ ਗੱਲ ਜ਼ਿਆਦਾ ਜਾਣੇ ਪੈਂਦੇ ਸੀ, ਅਸੀਂ ਤਿੰਨ ਜਾਣੇ ਸੀ, ਸਾਡੇ ਤੋਂ ਇੰਨੇ ਨਹੀਂ ਸੀ ਪਹੁੰਚ।
ਅੱਛਾ।
ਆ ਵੇਖ ਲਓ, ਘਰ ਦੀ ਤਾਂ ਹਾਲਤ ਨਹੀਂ ਹੈਗੀ ਇੱਥੇ ਵੀ ਅਸੀਂ ਰਹਿ ਸਕੀਏ ਮਾਵਾਂ ਧੀਆਂ। ਆਹ ਵੇਖੋ, ਇੱਥੋਂ ਜਿੱਥੋਂ ਪੱਖਾ ਖੜਿਆ ਵਾ ਨਾ ਚੁੱਕ ਕੇ, ਆਹ ਵੇਖੋ ਨਿਸ਼ਾਨ ਪਏ, ਮੀਂਹ ਚੋਂਦਾ ਰਿਹਾ ਨਾ, ਨਿਸ਼ਾਨ ਵੇਖੋ ਬਣੇ ਪਏ ਪੱਖੇ ਦੇ। ਇੱਥੋਂ ਸ- ਅਹ ਫਰਾਟਾ ਪੱਖਾ ਚੁੱਕਿਆ ਗਿਆ, ਦੋ ਸਿਲੰਡਰ ਚੁੱਕੇ ਗਏ ਇੱਥੋਂ।
ਚੋਰ ਕਿੱਧਰੋਂ ਆਉਂਦਾ ਤੇ ਕਿੱਧਰ ਨੂੰ ਜਾਂਦਾ ਹੈ?
ਆਹ ਇੱਧਰੋਂ ਆਉਂਦਾ ਜੇ, ਕਿਉਂਕਿ ਆਹ ਬਾਰੀ ਤੋੜੀ ਉਹਨੇ, ਠੀਕ ਹੈ ਜੀ, ਬਾਰੀ ਤੋੜੀ, ਜਿੰਦਰਾ ਤੋੜਿਆ ਉਹਨੇ, ਕੋਸ਼ਿਸ਼ ਕੀਤੀ ਪੂਰੀ, ਜਿੰਦਰੇ ਦੀਆਂ ਉਹ ਹੋਏ ਵੀ ਆ ਦੋ ਹਿੱਸੇ, ਤੇ ਬਾਕੀ ਫਿਰ ਉਹ ਜਦੋਂ ਨਹੀਂ ਨਾ ਜਿੰਦਰਾ ਖੁੱਲਾ ਤਾਂ ਉਹਨੇ ਐਂ ਦੀ ਵੜਿਆ ਵਾ ਬਾਰੀ ਥਾਣੀ, ਬਾਰੀ ਥਾਣੀ ਵੜ ਕੇ ਉਹਨੇ।
ਹੂੰ। ਠੀਕ।
ਫੜ ਜੇ ਕਰਕੇ।
ਤੁਸੀਂ ਆਪ ਸਿਆਣੇ ਵੇਖ ਲਓ, ਹਾਲਤ ਹੈਗੀ ਘਰ ਦੇ ਵਿੱਚ ਰਹਿਣ ਦੀ।
ਇੱਥੇ ਦਿਖਾਓ, ਹੱਥ ਲਾ ਕੇ ਇੱਥੇ ਦਿਖਾਓ ਭਾਜੀ, ਖਲੋ ਕੇ ਨਾ ਆ ਬਾਰੀ ਹੱਥ ਕਰੋ, ਇਹ ਇੱਥੇ
ਹਾਂ।
ਪਿਆ ਨਹੀਂ ਲੰਘਾ ਉਹ।
ਹੱਥ ਕਰੋ, ਆ ਏਦਾਂ ਕਰੋ। ਹੁਣ ਦੱਸੋ ਕੀ ਹੈ?
ਐਂ ਦੀ ਐਂ ਦੀ ਅੰਦਰ ਆ ਬਾਰੀ ਤੋੜ ਕੇ ਅੰਦਰ ਫਿਰ ਵੜਿਆ ਜਾ। ਵੇਖੋ, ਆਹ ਫੱਟੀ, ਉਹ ਫੱਟੀ ਸੁੱਟੀ ਆ, ਉਹ ਫ- ਫੱਟੀ ਪਈ ਚਿੱਟੀ ਜਿਹੀ,
ਆ ਜਿਹੜੀ
ਉਹ ਜਿੰਦਰਾ ਵੀ ਖਾਓ ਨਾਲ।
ਤੇ ਆਹ ਜਿੰਦਰਾ ਤੋੜਿਆ ਵਾ। ਹਾਂ,
ਇਹ ਕਿੱਥੇ ਲੱਗਾ ਸੀ?
ਇੱਥੇ ਆਹ ਦਰਵਾਜ਼ੇ ਨੂੰ ਲੱਗਾ ਸੀ ਨਾ।
ਇਹ ਜਿੰਦਰਾ ਬੂਹੇ ਨੂੰ ਲੱਗਾ ਸੀਗਾ, ਇਸ ਬੂਹੇ ਨੂੰ ਲੱਗਾ ਸੀਗਾ। ਤੇ ਜਦੋਂ ਇਹ ਪੂਰੀ ਨਹੀਂ ਕਾਮਯਾਬੀ ਹੋਈ ਤੇ ਫਿਰ ਉਹਨੇ ਅਹ, ਆਹ ਬਾਰੀ ਤੋੜ ਕੇ ਤੇ ਬਾਰੀ ਥਾਣੀ ਵੜਿਆ ਅੰਦਰ। ਸਮਾਨ ਆ ਜਿਹੜੀ ਆ, ਇਹ ਇਹੋ ਜਿਹੀ ਸੁਨਹਿਰੀ ਕਲਰ ਦੀ ਤੇ ਉਹ ਹੈਗੀ ਸੀ ਸਿਲਵਰ ਕਲਰ ਦੀ, ਜਿਹਦੇ ਵਿੱਚ ਸਮਾਨ ਸੀਗਾ ਮੇਰਾ। ਇਹਦੇ ਵਿੱਚੋਂ ਲੋਕਰ ਦੇ ਵਿੱਚੋਂ ਅੰਦਰੋਂ ਕੱਢਿਆ ਉਹਨੇ ਸਮਾਨ ਬਾਰੀ ਦੇ। ਤੇ ਜਿਹੜਾ ਮੇਰੀ ਮਾਂ ਨੇ ਵਿਚਾਰੀ ਨੇ ਕਿਤੇ ਲੋਕਾਂ ਦਾ ਕੰਮ ਕਰ ਕਰਕੇ ਤੇ ਬਣਾਇਆ ਸੀਗਾ, ਮੇਰੀਆਂ ਧੀਆਂ ਵਾਸਤੇ ਦਿੱਤਾ ਸੀ, ਕਿਉਂਕਿ ਬੰਦਾ ਮੇਰੇ ਸਿਰ ਤੇ ਨਹੀਂ ਹੈ। ਇਹ ਘਰ ਦੇ ਵਿੱਚ ਵੇਖੋ ਕਿਤੇ ਹਾਲਤ ਹੈਗੀ ਵੀ ਅਸੀਂ ਰਹਿ ਸਕੀਏ ਮਾਵਾਂ ਧੀਆਂ ਇੱਥੇ? ਅਸੀਂ ਡਰਦੀਆਂ ਰਹਿੰਦੇ। ਆ ਪਿੱਛੇ ਕੀਤਾ ਵਾ ਤੇ ਇੱਥੇ ਸਾਡੇ ਭਾਂਡੇ ਭੁੰਡੇ ਸੀ ਭਰਤ ਭੁਰਤ ਦੇ, ਕੁੱਕਰ ਕਾਕਰ, ਜਿਵੇਂ ਛੋਟੇ ਮੋਟੇ ਫਰਾਈ ਪੈਨ, ਪਤੀਲੇ, ਸਾਰਾ ਕੁਝ ਇਧਰੋਂ ਵੀ ਲੈ ਲੂ ਗਿਆ ਵਾ, ਜੋ ਵੀ ਉਹਦੇ ਹੱਥ ਲੱਗਾ ਵੀ ਕਿ ਉਹ ਲੈ ਗਿਆ ਵਾ ਜੋ ਵੀ ਜਿਹੜਾ ਵੀ। ਬਾਕੀ ਤੁਸੀਂ ਹਾਲਤ ਵੇਖ ਹੀ ਸਕਦੇ ਸਾਡੇ ਘਰ ਦੀ, ਆ ਵੇਖ ਲਓ ਸਾਰੀ ਹਾਲਤ ਆ ਜੀ। ਇੱਥੇ ਅਸੀਂ ਕਿਸ ਤਰ੍ਹਾਂ ਮਾਵਾਂ ਧੀਆਂ ਰਹਿ ਲਈਏ? ਸਾਡਾ ਕੋਈ ਨੁਕਸਾਨ ਹੋਵੇ, ਕੋਈ ਜ਼ਿੰਮੇਵਾਰ ਤਾਂ ਨਹੀਂ ਨਾ ਸਾਡਾ।
ਮੁਹੱਲਾ ਹੈ?
ਮੇਰਾ ਨਾਮ ਜੱਸੀ ਜੀ, ਜਸਬੀਰ ਕੌਰ।
ਹਾਂਜੀ।
ਤੇ ਗਲੀ ਵੀ ਦੱਸਣੀ?
ਕਿਹੜਾ ਕਿਹੜਾ ਮੁਹੱਲਾ, ਕਿਹੜਾ ਗਲੀ ਕਿਹੜੀ ਹੈ?
ਨੂਰ ਦੀ ਅੱਡਾ ਚੌਂਕ ਤੇ ਗਲੀ ਸਾਹਿਬ ਸਿੰਘ ਵਾਲੀ ਚ।
ਕੀ ਗੱਲ ਕੀ ਹੋਈ ਜਿਹੜੀ ਤੁਸੀਂ ਚੋਰੀ ਦੀ ਗੱਲ ਕਰਦੇ ਪਏ?
ਚੋਰੀ ਇਹੀ ਭਾਜੀ, ਸਾਡੀ ਲੜਾਈ ਹੋਈ ਸੀ ਸਾਹਮਣੇ ਘਰ ਵਾਲੇ ਨਾਲ ਇਹਨਾਂ ਨਾਲ, ਤੇ ਅਸੀਂ ਇੱਥੇ ਰਹਿੰਦੇ ਨਹੀਂ ਇਹ ਚੱਕਰ ਦੇ ਵਿੱਚ। ਮੈਂ ਤਿੰਨ ਮਹੀਨੇ ਜੇਲ੍ਹ ਕੱਟ ਕੇ ਆਈ ਹਾਂ, ਸਾਡੇ ਤੇ ਪਰਚੇ ਸੀਗੇ, ਬੇਟੀ ਤੇ ਵੀ, ਬੇਟੀ ਦੀ ਜ਼ਮਾਨਤ ਕਰਾਈ ਸੀ ਤੇ ਬੇਟਾ ਮੇਰਾ ਹਾਲੇ ਅੰਦਰ ਹੀ ਆ। ਤੇ ਅਸੀਂ ਮਾਵਾਂ ਬੇਟੀ ਇੱਥੇ ਰਹਿ ਨਹੀਂ ਸਕਦੀਆਂ, ਕਿਉਂਕਿ ਆ ਵੇਖ ਲਓ, ਤੁਸੀਂ ਵੇਖ ਸਕਦੇ ਬਾਹਰਲਾ ਬੂਹਾ ਹੈਗਾ ਨਹੀਂ ਆ। ਇਹਦਾ ਫਾਇਦਾ ਚੁੱਕ ਕੇ ਕੋਈ ਅੰਦਰ ਸਾਡੇ ਇੱਧਰ ਗਿਆ ਜੇ ਘਰੇ ਸਾਡੇ।
ਇੱਥੇ ਹੋ ਜਾਓ।
ਅੱਛਾ, ਫੇਰ?
ਤੇ ਉਹਨੇ ਜਿਹੜਾ ਵੀ ਕੋਈ ਆਇਆ ਵਾ, ਉਹਨੇ ਆ ਕੇ ਸਾਡਾ ਜਿੰਦਰਾ ਤੋੜਨ ਦੀ ਕੋਸ਼ਿਸ਼ ਕੀਤੀ। ਚਲੋ ਇਹਨਾਂ ਨੂੰ ਪਤਾ ਚੱਲਦਾ, ਉਸੇ ਵੇਲੇ ਚੱਲਦਾ। ਜਦੋਂ ਵੀ ਕੋਈ ਆਉਂਦਾ ਵਾ ਨਾ, ਤੇ ਉਦੋਂ ਇਹ ਉਸੇ ਵੇਲੇ ਵੇਖਦੇ ਬੂਹਾ ਖੋਲ ਕੇ, ਤੇ ਇੰਨਾ ਖੜਕਾ ਆਇਆ ਤੇ ਇਹਨਾਂ ਨੂੰ ਨਾ ਪਤਾ ਚੱਲਿਆ ਹੋਊਗਾ।
ਕੀ ਕੀ ਚੋਰੀ ਹੋਇਆ ਤੁਹਾਡਾ?
ਸਾਡਾ ਐਲ ਸੀ ਡੀ ਹੋਇਆ, ਥੋੜਾ ਸਮਾਨ ਸੀਗਾ, ਗੋਲਡ ਸੀਗਾ, ਮੇਰੀ ਮੰਮੀ ਨੇ ਦਿੱਤੇ ਸੀਗੇ ਮੇਰੀਆਂ ਬੇਟੀਆਂ ਵਾਸਤੇ, ਕਿਉਂਕਿ ਮੇਰਾ ਘਰ ਵਾਲਾ ਨਹੀਂ ਆ, ਤੇ ਥੋੜਾ ਚਾਂਦੀ ਦਾ ਸਮਾਨ ਸੀਗੇ ਤੇ ਦੋ ਪੱਖੇ ਸੀਗੇ, ਦੋ ਸਿਲੰਡਰ ਸੀ, ਗੈਸ ਚੁੱਲ੍ਹਾ ਨਾਲ ਹੀ ਲੈ ਗਿਆ ਉਹ, ਤੇ ਭਾਂਡੇ ਭੁੰਡੇ ਲੈ ਕੇ ਗਿਆ ਜਿਹੜਾ ਵੀ ਲੈ ਕੇ ਗਿਆ ਵਾ।
ਇੱਕ ਹੋਰ ਚੋਰੀ ਹੋਈ ਕਿ ਜਾਂ?
ਹਾਂਜੀ, ਕੱਲ ਅਸੀਂ ਜਦੋਂ ਸਾਨੂੰ ਪਤਾ ਲੱਗਾ, ਅਸੀਂ ਆਏ ਆ, ਉਦੋਂ ਐਲਈਡੀ ਹੈਗੀ ਸਾਡੀ। ਉਸ ਤੋਂ ਬਾਅਦ ਅਸੀਂ ਆਏ, ਉਹ ਹੈ ਨਹੀਂ ਸੀਗੀ ਜੇ। ਫਿਰ ਅਸੀਂ ਅੱਜ ਆਏ ਤੇ ਪੱਖਾ ਵੀ ਹੈ ਨਹੀਂ ਜੇ, ਕਿਉਂਕਿ ਪਹਿਲਾਂ ਪੱਖਾ ਫਰਾਟਾ ਗਿਆ ਵਾ ਤੇ ਬਾਅਦ ਚ ਉਹਨਾਂ ਨੇ ਕਿਤੇ ਪੱਖਾ ਤੇ ਐਲਈਡੀ ਮੁੜ ਕੇ ਖੜੀ ਉਹਨਾਂ ਨੇ।
ਇਸ ਸੰਬੰਧੀ ਫਿਰ ਥਾਣੇ ਕੋਲ ਦਰਖਾਸਤ ਦਿੱਤੀ ਤੁਸੀਂ?
ਹਾਂਜੀ, ਮੈਂ ਸਿਟੀ ਥਾਣੇ ਦੇ ਕੇ ਆਈ ਜੇ ਦਰਖਾਸਤ ਕੱਲ ਸ਼ਾਮੀ ਪਈ।
ਹਾਂਜੀ। ਆਏ ਮੁਲਾਜ਼ਮ ਕੋਈ?
ਤੇ ਹਾਲੇ ਤੱਕ ਨਹੀਂ ਜੇ ਕੋਈ ਵੀ ਆਇਆ। ਉਹ ਕਹਿੰਦੇ ਸੀ ਕਿ ਇਹ ਦਰਖਾਸਤ ਉੱਥੇ ਜਾਣੀ ਜੇ ਧੂੜਾ ਚੌਂਕੀ, ਤੇ ਧੂੜਾ ਚੌਂਕੀ ਟਾਉਣ ਆਊਗਾ ਇੱਥੇ, ਤੇ ਹਾਲੇ ਨਹੀਂ ਪਏ।
ਕੀ ਮੰਗ ਕਰਦੇ ਤੁਸੀਂ? ਕੀ ਮੰਗ ਕਰਦੇ, ਕੀ ਹੁੰਦੇ?
ਅਸੀਂ ਆਨੇ ਕਿ ਸਾਡਾ ਸਮਾਨ ਜਿਹੜਾ ਵਾ, ਹੱਥ ਜੋੜ ਕੇ ਬੇਨਤੀ ਆ ਕਿ ਸਾਨੂੰ ਵਾਪਸ ਮਿਲ ਜੇ। ਸਾਨੂੰ ਕੋਈ ਗਿਲਾ ਸ਼ਿਕਵਾ ਨਹੀਂ ਕਿਸੇ ਤੇ, ਜਿੰਨੇ ਵੀ ਖੜਿਆ ਵਾ ਉਹ ਸਾਨੂੰ ਦੇ ਦੇਵੇ।